ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਕੱਲ ਸਾਰੇ ਬੀਮ ਖੜੇ ਹੋ ਗਏ ਤੇ ਅੱਜ ਦੇਖਦੇ ਅੱਜ ਸਾਰੀ ਨਿਊ ਐਨ ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਉਂਦਾ, ਸਾਰੀਆਂ ਨਿਊਆਂ ਨਾਲ ਜੋੜ ਦੇਣੀ ਹੁਣ ਏਦਾਂ। ਅੱਜ ਥੋੜੀ ਥੋੜੀ ਉੱਚੀ ਵੀ ਚੱਕ ਦੇਣੀ ਅੱਜ। ਅੱਜ ਦੇਖਦੇ ਕੰਮ ਕਿੰਨਾ ਖਿੱਚਦੇ ਆ। ਵੈਸੇ ਅੱਜ ਨਿਊਆਂ ਸਾਰੀ ਕੰਪਲੀਟ ਕਰਨੀ ਚਾਹੀਦੀ ਇਹਨਾਂ ਨੂੰ। ਅੱਜ ਬਾਈ ਮੌਸਮ ਬਹੁਤ ਸੋਹਣਾ, ਠੰਡੀ ਠੰਡੀ ਮਿੱਠੀ ਮਿੱਠੀ ਹਵਾ ਚੱਲਦੀ ਆ ਦੇਖੋ। ਬੱਦਲ ਸਵੇਰੇ ਤਾਂ ਐਂ ਬੱਦਲ ਆ ਗਿਆ ਕਹਿਣਾ ਮੀਂਹ ਪੈ ਜਾਣਾ ਖਾਸਾ ਹੀ, ਕੰਮ ਰੁਕ ਜਾਣਾ ਅੱਜ,
ਹਾਂ।
ਪਰ ਨਹੀਂ ਤਾਂ ਵੀ ਸੋਹਣਾ ਮੌਸਮ ਹੋ ਗਿਆ ਅੱਜ ਬਾਈ। ਅੱਜ ਬੰਦੇ ਦੇਖਦੇ ਸ਼ਾਇਦ ਦਸ ਬੰਦੇ ਆਉਣ ਅੱਜ।
ਆਇਆਂ ਤੇ ਪਤਾ ਲੱਗੂ।
ਹਾਂਜੀ, ਤੇ ਅੱਜ ਤਿੰਨ ਮਿਸਤਰੀ ਹੋਣਗੇ, ਕੱਲ ਤਿੰਨ ਮਿਸਤਰੀ ਨਾ, ਕੱਲ ਦੋ ਮਿਸਤਰੀ ਤੇ ਅੱਜ ਤਿੰਨ ਹੋਣਗੇ। ਕੱਲ ਇੱਕ ਪਿੱਲਰ ਛੱਡਦੇ ਰਹਿ ਜਾਣਾ ਰਾਹ ਲਾ, ਫਿਰ ਅੱਜ ਭਰ ਆਉਣਾ ਦਾ ਡੈਡੀ ਕਹਿੰਦਾ ਖਿੱਚੋ ਕੰਮ ਅੱਜ, ਕੱਲ ਨੂੰ ਪਿੱਲਰ ਵਾਲਾ ਕੰਮ ਦਾ ਨਾ ਹੀ ਛੇੜੀਏ।
ਹੂੰ। ਹਾਂ।
ਪੂਰੇ ਬਾਰਾਂ ਪਿੱਲਰ ਲਾਤੇ।
ਉਸ ਮਿੰਟ ਦੇ ਟੋਟੇ ਕਿੰਨੇ ਲੱਗੇ, ਕਿੰਨੇ ਆ ਚੋਂ?
ਹਾਂ, ਗਿਣਾ ਜਾ ਕੇ ਹੈ ਨਾ।
ਗਿਣ ਗਿਣ।
ਚਲੋ ਵੀ ਟੋਟੇ ਗਿਣੀਏ। ਵੈਸੇ ਰੇੜੀ ਪੇ ਇੱਕ ਦਿਨ ਬਾਰਾਂ ਲਿਆਉਂਦੇ ਤੇ ਉਹਦੇ ਬਾਅਦ ਸ਼ਾਇਦ ਅੱਠ ਲੈ ਕੇ ਆਏ ਕੱਲ। ਇਹਨੂੰ ਗਿਣ ਕੇ ਦੇਖੀਏ ਕਿੰਨੇ ਟੋਟੇ, ਫਿਰ ਉੱਧਰ ਜਾ ਕੇ ਗਿਣਦੇ ਆ ਵੀ ਉਹ ਟੋਟੇ ਚੌਦਾਂ ਪਏ। ਮੈਂ ਮੈਂ ਚੌਦਾਂ ਹੀ ਟੋਟੇ ਲੱਗੇ, ਅੱਧੇ ਟੋਟੇ ਉਰੇ ਪਏ ਆ। ਇਹ ਵੀ ਦੇਖੀਏ ਕਿੰਨੇ ਆ। ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ ਤੇ ਚੌਵੀ। ਹਾਂ, ਚੌਵੀ ਠੀਕ ਹੈ, ਚੌਵੀ ਟੋਟੇ ਆ। ਹੁਣ ਉੱਧਰ ਗਿਣ ਕੇ ਆਈਏ, ਉੱਧਰ ਛੱਬੀ ਬਚਣੇ ਚਾਹੀਦੇ ਆ ਤਾਂ ਫਿਰ ਟੋਟੇ ਪੂਰੇ ਆ। ਪੰਜਾਹ ਟੋਟੇ ਦੇ ਨਾ ਮੰਮੀ। ਚਲੋ ਹੁਣ ਉੱਧਰ ਗਿਣ ਕੇ ਆਈਏ ਕਿੰਨੇ ਆ। ਉੱਧਰ ਤਾਂ ਬਾਹਰ ਨਾ, ਉੱਧਰ ਚੌਵੀ ਤੇ ਹੁਣ ਉਰੇ ਗਿਣੀਏ ਕਿੰਨੇ ਆ। ਉਰੇ ਛੱਬੀ ਹੋਣੇ ਚਾਹੀਦੇ, ਛੱਬੀ, ਚੌਵੀ, ਪੰਜਾਹ। ਲੈ ਵੀ ਪੂਰੇ ਟੋਟੇ ਹਨ ਛੱਬੀ। ਬਸ ਆ ਪਰ ਬਰਾਬਰ ਆ। ਹੁਣ ਅੱਜ ਫੇਰ ਬਾਰਾਂ ਟੋਟੇ ਜਾਣਗੇ ਉੱਧਰ। ਕਿਆ ਹੋ ਗਿਆ? ਚਲੋ ਵੀ ਫੁੱਲ ਚੰਦ ਆ ਗਿਆ। ਲਾ ਤੇ ਜੋੜ।
हाँ जी।
ਇਕੱਠੀ ਨਾ ਜੋੜੀ, ਅਲੱਗ ਅਲੱਗ ਜੋੜੀ।
हाँ जी, लग लग जाए।
ਬਾ ਠੀਕ ਹੈ, ਪੱਕਾ ਕੰਮ ਕਰਦੀ ਹੈ।
हाँ जी।
ਵੈਸੇ ਆ ਜਾਣਾ ਅੱਜ ਇਲੈਕਟ੍ਰੀਸ਼ਨ ਨੇ। ਉਹ ਬੱਲਮ ਚਲਾਉਣੇ ਆ ਜਿਹੜੇ ਉਰੇ ਰਾਤ ਨੂੰ ਹਨੇਰਾ ਹੋ ਜਾਂਦਾ ਥੋੜਾ ਜਿਹਾ। ਬਸ ਬਸ ਜ਼ਿਆਦਾ ਨਾ ਲਾਈਨ ਖੋਲਣੀ ਹੈ ਇਹ। ਲੈ ਦੂਈ ਪੱਟਦੀ ਤਾਂ।
इधर भी है ना, हट गए।
ਹੂੰ, ਇਹਦੇ ਪੇ ਵੀ ਚੇਪੀਓ ਲਾ ਦੇ, ਚੱਲ ਪੱਕਾ ਕੰਮ ਕਰਦੇ।
ਹਾਂ, ਕਿਆ ਕੰਮ ਕਰਦੀ ਤੂੰ? ਮਿੱਟੀ ਜੇਸੀਬੀ ਚਲਾਉਂਦੀ? ਚਲਾ ਲੈ। ਲਓ ਬਈ, ਮਿਸਤਰੀ ਹੈਗੇ ਸਾਰੇ ਤੇ ਅੱਜ ਲੈਵਲ ਚੱਲਦਾ, ਹੋਰ ਲੈਵਲ ਕੱਢਣ ਲੱਗੇ ਹੋਏ। ਉਹ ਲੈਵਲ ਮੈਂ ਨਾਪ ਹੁੰਦਾ।
ਹੁਣ ਮੈਂ ਆਪ ਕੋਲ ਹੋ ਕੇ ਬਣਾਈ ਦੋ ਫੁੱਟ, ਅੱਧਾ ਫੁੱਟ ਹੋਰ ਨੀਵੇਂ ਆ ਗਏ ਇੱਟਾਂ।
ਸਬਰ ਕਰ ਕਹਿ ਦਿੰਦਾ, ਸਬਰ ਕਰੋ।
ਤੂੰ ਬੰਨ ਲਾ ਸਿਰੇ ਪਰ ਇੱਕ
ਚੱਲੇ ਨੂੰ ਹੋਰ ਚਾਹੀਦਾ।
ਮੰਨ ਲੈਂਦੇ ਆ ਫਿਰ।
ਹੋਰ ਲਿਆਵਾਂ।
ਬੰਨ।
ਉੱਥੇ ਲਪੇਟ ਦੇ ਬੈਠਣਾ ਬੰਦ ਆ।
ਉਹ ਫਿਰ ਇਤਨਾ ਬਣ
ਇਹ ਸਿੱਧੇ ਨੂੰ ਹੁੰਦੀ ਆ।
ਉੱਥੀ ਬੰਨ ਤੂੰ ਵੀ।
ਇੱਥੇ ਆ।
ਓ ਹੈਲੋ, ਉੱਥੀ ਬੰਨ।
ਉਰੇ ਯਾਰ। ਉਹ ਇੱਥੇ ਕ ਬੰਨਦੇ ਯਾਰ, ਘੁਮਾ ਦੇ ਉਰੇ ਮਾੜਾ ਜਿਹਾ।
ਪਤਾ ਕਦੀ ਲੱਗਦਾ ਹੈਗਾ ਤੁਹਾਨੂੰ। ਬਸ ਠੀਕ ਗੱਲ।
ਉਹ ਮਸਾਲਾ ਦਾ ਭਾਲਾ
ਬਾਲਾ ਇੱਟਾਂ ਸੈੱਟ ਕਰ ਲਈਏ।
ਇਹਦਾ ਸੈੱਟ, ਇਹਦਾ ਆਲੇ ਦਾਲੇ ਤੇ ਫਰਕ ਹੈ ਇੱਥੇ ਕਰ ਲਾ।
ਉਹ ਇੱਟਾਂ ਚੱਕੀ, ਉਹ ਇੱਟਾਂ ਚਾ ਉਠਾ ਦੀ ਸਾਈਡ।
ਇਹਦੇ ਨਾਲ ਕਿਤੇ ਹਾਂ ਬੰਦ ਨੇ। ਇਹਦੇ ਪਰ ਲਾ ਦੇ, ਉਹਦੇ ਪਰ।
ਹਾਂ ਹਾਂ, ਬਸ ਇਹਦੇ ਕੋਲ ਦੋ ਉਹਦੇ ਆ।
ਲਿਆ ਮਸਾਲਾ।
ਠੀਕ ਹੈ।
ਅੱਛਾ, ਲੈ ਇੱਥੇ ਗਿਰ ਦੀ ਇੱਟ।
ਹਾਂ।
ਇਹ ਤਾਂ ਆ ਕੇ ਲੱਕੜੀਆਂ ਵਾਂਗੂ ਚੁਬੜ ਜਾਣੀ ਹੈ।
ਹਾਂ, ਉਰੇ ਲਗਾ ਤਾ।
ਹੈ ਕੋਈ ਨਹੀਂ, ਉਰੇ ਤਾਂ ਇੱਟ ਦਾ ਕੋਈ ਚੱਕਰ ਨਹੀਂ ਇਹਦਾ। ਨੀਚੇ ਗਿਰੇਗਾ। ਨੀਚੇ ਗਿਰੇ ਤੋਂ।
ਚਲੋ ਵੀ ਫੇਰ ਮਸਾਲਾ ਤਿਆਰ ਹੋਣ ਲੱਗ ਗਿਆ। ਇੱਧਰ ਆ ਕੰਧ ਨਿਬੜ ਗਈ ਸਾਰੀ, ਉਹ ਰਹਿ ਗਈ ਬਸ। ਉਰਲੀਆਂ ਕੰਧਾਂ ਨਿਬੜ ਜਾਣੀ ਸਾਰੀਆਂ। ਸਵੇਰੇ ਰੱਸੇ ਵੀ ਖੋਲਦੀ ਨੇ ਇਹਨਾਂ ਦੀ ਸਾਰੀਆਂ। ਇੱਟ ਚੱਲਦੀ ਹੁਣ ਇੱਟ।
ਇੱਟ ਜਿਹੜੇ ਹਿਸਾਬ ਨਾਲ ਲੱਗਦੀ ਆ ਸਾਰੀ ਖਤਮ ਆ ਜਾਣੀ ਅੱਜ ਆਹ। ਤੇ ਕੋਈ ਨਹੀਂ, ਕਾਹ ਜੱਠਾ ਪਿਆ ਆਪਣਾ ਬਾਈਕ ਉਹ ਵੇ ਇੱਕ ਉਹ ਆਪਣੇ ਬਾਈਕ ਬਾਹਰ ਰੱਖਿਆ ਵਾ ਬਾਹਰ। ਹਾਂ ਫੁੱਲਚੰਦ, ਠੀਕ ਹੈ?
हाँ जी, हाँ जी, ठीक है।
ਗਰਮੀ ਤਾਂ ਨਹੀਂ?
नहीं जी।
ਚਲੋ ਵੀ ਉਹ ਰਸਤਾ ਵੀ ਬਣਾਤਾ। ਅੱਜ ਮਾਮਾ ਮਾਮੀ ਵੀ ਆਏ ਵੇ ਮੇਰੇ। ਮੈਂ ਕਿਹਾ ਲੰਘਣ ਨੂੰ ਔਖੀ ਨਾ ਹੋਵੇ ਉਰੇ ਫਿਰ। ਹੁਣ ਇਹ ਰਸਤਾ ਖੁੱਲ ਗਿਆ ਤੇ ਮੌਸਮ ਵੀ ਵਧੀਆ ਹੋਣ ਲੱਗ ਗਿਆ, ਬੱਦਲ ਜਿਹੇ ਹੋ ਗਏ ਉੱਪਰ। ਚਲੋ ਇਹ ਮਾਮਾ ਤੇ ਨੂਰ ਵੀ ਆ ਗਏ ਤੇ ਅਸੀਂ ਲੰਘੇ ਸੀਗੇ ਮਹਿੰਦਰਾ ਥਾਰ ਦੇਖਣ। ਤੁਸੀਂ ਕੱਲ੍ਹ ਨੂੰ ਡੈਡੀ ਜੀ ਦੇ ਵੀਡੀਓ 'ਚ ਦੇਖੋਗੇ। ਉਹ ਵੱਡੇ ਡੈਡੀ ਚਾਹ ਪੀਣ ਲੱਗੇ ਹੋਏ ਨੇ। ਕੰਮ ਖਿੱਚਿਆ ਵਾ ਵੀ ਅੱਜ ਵੀ, ਅੱਜ ਮੈਂ ਸਾਰਾ ਕੰਮ ਨਿਬੇੜ ਦੇਣਾ, ਕੱਲ੍ਹ ਨੂੰ ਕੜਾ ਹੀ ਪਾਉਂਗਾ ਫਿਰ ਉੱਪਰ। ਉਹ ਪਲੰਬਰ ਆ ਗਿਆ ਉੱਧਰ, ਇਹ ਕਿੱਥੇ ਗਿਆ? ਉਹ ਬੈਠਾ। ਇੱਟਾਂ ਫੜਾ ਵਾਲਾਂ ਤੋਂ ਚਾਹ ਬਾਅਦ ਚੋਂ। ਉਹ ਤਾਂ ਚਾਹ ਨੂੰ ਭੱਜ ਗਿਆ।
चार किलो पहले है। अरे
ਪੀਲਾ ਹੁਣ
ਮਸਾਲਾ ਕੱਚਾ ਰਹਿਣਾ ਹੈਗਾ।
इतना इतना हमारा
ਕੱਲ ਅੱਧਾ ਰੋੜਾ ਦੇ ਦੇ ਯਾਰ, ਕੱਲ ਅੱਧਾ ਰੋੜਾ।
तेरा बड़ा बड़ा है, छोटा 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 छोटा।
ਠੀਕ ਹੈ।
हाँ, यो ले लो, यो ले लो। हाँ, ये ले लो।
ਲੈ
ਗੈਲਰੀ ਜੀ ਨੂੰ ਪਾਣੇ ਜੀ।
एक और है।
ਬਸ ਹੁਣ ਚਾਹ ਪੀਣੀ।
ਆਹ ਲਾ ਦੋ ਲੋ
ਪੂਰੇ ਦਾ ਇੱਟੇ ਘੁਮਾ ਦੇਣੀ।
ਤੇ ਦੂਈ ਬੜੀ
ਹੂੰ,
ਮਿਸਤਰੀ ਤੇ ਚਾਹ ਪੀਏਗਾ।
ਲਿਆ ਦੇ।
ਵਹਾਂ ਤੇ।
ਕੱਪ ਦੇ ਪਾਸੇ।
ਫੇਰ ਕਿਆ ਪੀਂਦਾ?
ਨਲਕੇ ਦਾ
ਨਲਕੇ ਤੋਂ ਬਾਹਰ ਕੱਢ ਲਾ ਪੈਪ
ਠੀਕ ਹੈ ਜੀ।
ਤੇ ਉੱਥੇ ਆਪਣਾ ਲੈਟਰ।
ਪੌੜੀ ਵੀ ਉੱਥੇ ਹੈ ਜੀ?
ਹਾਂ, ਪੌੜੀ ਗਾਹਾਂ ਨੇ, ਪੌੜੀ ਅੰਦਰ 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 ਰਹਿਣੀ ਹੈ।
ਪੌੜੀ
ਇੱਥੇ ਤੇ ਐ ਸਿੱਧੀ ਮਾਰਨੀ ਉੱਪਰ।
ਇੱਧਰ ਤੋਂ ਸਟੈਪ ਇੱਧਰ ਸ਼ੁਰੂ ਹੋਣਾ ਜੀ।
ਇੱਧਰ ਦੇ ਬਸ ਸਟੈਪ। ਇੱਥੇ ਤੇ ਪੌੜੀ ਚੱਕ ਕੇ ਐ ਐ ਮਾਰਨੀ ਉੱਪਰ ਨੂੰ।
ਅੱਛਾ, ਇੱਧਰ ਚੱਕ ਲਓ ਜੀ, ਠੀਕ ਹੈ ਜੀ। ਬਹੁਤ ਠੀਕ ਹੈ ਜੀ।
ਹਾਂ
ਮੈਂ ਗੈਲਰੀ ਜੀ ਨੂੰ ਪਾ ਲਾਂਗੇ ਫਿਰ ਫਿਰ ਪਹਿਲਾਂ ਅੰਦਰ ਨੂੰ ਕੱਢਣੇ ਆਪਣੇ।
ਹਾਂ ਹਾਂ ਹਾਂ। ਇਹ ਹੁਣ ਫਿਰ ਆਹ ਦਾ ਇੱਕ ਆਹ ਲੈਵਲ ਆ ਗਿਆ ਇੱਥੇ ਆਪਣਾ। ਹੁਣ ਇੱਥੇ ਤੱਕ ਆਪਣਾ ਉਹ ਆ ਜਾਣਾ ਬੀਮ ਜਿਹੜਾ ਪੈਣਾ।
ਠੀਕ ਹੈ ਜੀ। ਬੀਮ ਆਇਆ, ਠੀਕ ਹੈ ਜੀ। ਡੀਸੀਬੀ ਦੇ ਬਰਾਬਰ ਹੈ ਵੀਰੇ ਬੀਮ? ਠੀਕ ਹੈ ਜੀ।
ਉਹ ਦੇਖਦੇ ਹਲੇ ਜੇ ਡੀਸੀਬੀ ਦੇ ਉਹਦੇ ਮੰਨ ਕੇ ਚੱਲ ਵੀ ਇਹਦੇ ਉੱਪਰ ਇੱਕ ਰਦਾ ਹੋਰ ਲਾਉਣਾ ਪੈ ਗਿਆ।
ਅੱਛਾ ਜੀ।
ਤੂੰ ਆਪਣੇ ਪੈਪ ਜਾਣੀ ਕਿ ਜਿੱਥੇ ਹੋਣਾ ਆ ਇੱਥੇ ਨੂੰ ਮੰਨ ਕੇ ਰੱਖ।
ਠੀਕ ਹੈ ਜੀ।
ਆਹ ਮੈਂ ਤੇਰਾ ਸ਼ਰਤ ਆ ਜਾਣੀ ਕਿ ਵੀ ਜੇ ਜਿੱਧਰ ਨੂੰ ਪਾਉਣੇ।
ਕਿੰਨਾ ਉੱਚਾ ਚੱਕਿਆ ਉਹਦੇ ਨਾਲੋਂ ਜੀ? ਇਹ ਲੈਵਲ ਕਿੰਨਾ?
ਤਿੰਨ ਫੁੱਟ ਤਿੰਨ।
ਤਿੰਨ ਫੁੱਟ ਹੈ ਜੀ ਇਹ? ਬਹੁਤ ਆ, ਵਾਧੂ ਹੀ ਫਿਰ ਤਾਂ। ਕੋਈ ਗੱਲ।
ਚੰਗਾ ਜੀ, ਠੀਕ ਹੈ ਜੀ।
ਮੈਂ ਜੀ।
ਬਾਏ।
ਤੇ ਲੋ ਇਹ ਹੁਣ ਪਲੰਬਰ ਨੇ ਸਮਾਨ ਲਿਖਣਾ ਆਪਣਾ, ਕਾਪੀ ਪੈਨਸਲ ਲੈ ਚੱਲੀ ਉੱਧਰ ਨੂੰ। ਉਹ ਵੀ ਆ ਚੱਠਾ ਵੀ ਖਾਲੀ ਹੋ ਗਿਆ। ਕਿੰਨੇ ਕੁ ਰਹਿ ਗਈਆਂ ਫੁੱਲ ਚੰਦ?
बस थोड़े रह गए।
ਥੋੜੀ ਰਹਿ ਗਿਆ ਹੈ।
ਸਾਰੀਆਂ ਤੇਰੀਆਂ
वीडियो बनता है तेरा दिलचन का।
ਹੋ ਜਾਣੀਆਂ ਸਾਰੀਆਂ ਅੱਜ।
ਉਹ ਢੇਰੀ ਹਿੱਲੂ,
ਹਾਂ ਹਿੱਲੋ ਉਹ ਵੀ
ਪਰ ਉਹਦਾ ਕੰਮ ਕੰਮ ਖਤਮ ਇੱਟ ਦਾ
ਤੇ ਤੇਰਾ ਕੰਮ ਖਤਮ ਅੱਜ।
ਅੱਜ ਹੀ ਬਸ, ਅੱਜ ਆਖਰੀ ਦਿਨ ਆ ਬਈ ਇੱਟ ਦਾ। ਕੱਲ ਨੂੰ ਵੀਹ ਫਿਰ ਲੋਕ ਇੱਟ।
ਪਰਸੋਂ ਨੂੰ ਤੇਰਾ ਉਹ
टूटे के
ਢਾਈ ਵੀ
ਬਸ ਠੀਕ।
ਬੰਦੇ ਲੱਗਦਾ ਬਸ।
ਹਾਂ,
ਬੰਦੇ
ਪਲੰਬਰ ਨਾਲ ਡਿਸਕਸ ਹੋ ਰਹੀ ਆ ਕਿਹੜੇ ਪੈਪ ਕਿੱਥੇ ਪਾਉਣੇ, ਕਿਹੜੇ ਕਿੱਥੇ।
ਟੈਂਕੀ ਨਾਲੇ ਹੁੰਦੀ ਹੈ ਨਾ ਜੀ ਉਹਦੀ।
ਇੱਧਰ ਤਾਂ ਦੇਖਣਾ
ਇਹਦੇ ਵਿੱਚ ਕਰ ਦਿੰਦੇ ਆਪਾਂ ਦੀਵਾਰ ਵਾਲੀ, ਤੇ ਉਹਦੇ ਵਿੱਚ ਤੇ ਇਹਦੇ ਵਿੱਚ ਆਪਾਂ ਫਲੋਰ ਵਾਲੀ ਕਰ ਦਿੰਦੇ ਹਾਂ। ਠੀਕ ਹੈ ਬਾਬਾ ਭਾਜੀ, ਨੂੰ ਪੁੱਛ ਲਓ।
ਜ਼ਿਆਦਾ ਜਿਹੜੀ ਸਾਡੀ ਵਰਤੋਂ ਆਹ ਹੋਣਾ ਬਾਥਰੂਮ, ਆਹ ਬਾਥਰੂਮ ਜ਼ਿਆਦਾ ਵਰਤੋਂ ਹੋਣਾ, ਆਹ ਬਾਥਰੂਮ ਜ਼ਿਆਦਾ ਆਉਣਾ, ਆਹ ਦੋ ਬਾਥਰੂਮ ਜ਼ਿਆਦਾ ਵਰਤੋਂ ਜਾਣਾ।
ਆਹ ਆਣਾ ਜੀ ਬਾਥਰੂਮ। ਠੀਕ ਹੈ ਜੀ।
ਉਹ ਬਾਥਰੂਮ ਆ ਗਿਆ, ਗੈਸਟ ਆ ਗਿਆ, ਉਹ ਤਾਂ ਵਰਤੋਂ ਜਾਣਾ ਆਪਣਾ।
ਫੈਨ ਵੀ ਦੋਨਾਂ ਵਿੱਚ ਅਲੱਗ ਅਲੱਗ ਫਿਟਿੰਗ ਹੋ ਜਾਣੀ, ਇੱਕੋ ਜਿਹੀ ਫਿਟਿੰਗ ਆਪਾਂ ਨੇ ਕਿਹਨੂੰ ਕਰਨੀ, ਤਿੰਨ ਪ੍ਰੋਵੀਜ਼ਨ ਹੈਗੇ ਤੇ ਤਿੰਨ ਵਿੱਚ ਅਲੱਗ ਅਲੱਗ ਫਿਟਿੰਗ ਕਰਦੇ ਆ। ਠੀਕ ਨਹੀਂ?
ਐਨ ਪਹਿਲਾਂ ਉਹ ਜ਼ਿਆਦਾ ਹੋਊਗੀ, ਉਹ ਤੇ ਘੱਟ ਹੋਣੀ ਹੈ। ਉਹਦਾ ਫਿਰ ਹੁਣ ਭਰਾ ਚੰਡੀਗੜ੍ਹ ਤੇ ਆਇਆ, ਉਹਦੇ ਵਾਸਤੇ ਲੱਗ ਹੋਣੀ ਹੈ।
ਠੀਕ ਹੈ ਜੀ, ਕੋਈ ਗੱਲ ਨਹੀਂ। ਇਹਦੇ ਵਿੱਚ ਆਪਾਂ ਫਲੋਰ ਕਰ ਦਿਆਂਗੇ।
ਇੱਕ ਸਾਈਡ ਤਾਂ ਮੁੱਕ ਚੱਲੀ।
दिलचन के वीडियो बनाओ पूरा।
ਦਿਲ ਚਾਹੇਗਾ, ਦਿਲ ਚੰਦ ਹੈ ਕਿ ਫੁੱਲ ਚੰਦ?
नहीं,
ਇੱਕ ਹੋਰ ਕਿਆ ਨਾਮ ਉਹਦਾ?
इसका
ਇੱਕ ਇੱਕ ਦਿਲ ਚੰਦ ਦਾ, ਇੱਕ ਟੈਨਸ਼ਨ ਟੈਨਸ਼ਨ।
टेंशन।
ਚੌਥਾ ਨਾਮ, ਚੌਥਾ ਨਾਮ ਕਿਆ ਰੱਖਣਾ ਹੁਣ?
हाँ जी,
कालू।
ਕਾਲੂ।
नहीं, चौथा नाम भी रखेंगे कल ना।
ਹਾਂ, ਜਦ ਤੱਕ ਘਰ ਦਾ ਕੰਮ ਖਤਮ ਹੋਣਾ, ਵੀਹ ਨਾਮ ਰੱਖ ਲੈਣੇ ਕਿ।
हाँ, कोई ना।
आ यूट्यूब पर चल जाता कालू।
ਹੂੰ ਸੀਮਿੰਟ ਦੇ ਟੋਟੇ ਕਿੰਨੇ ਰਹਿ ਗਏ? ਤਿੰਨ ਰਹਿ ਗਏ। ਲੱਗ ਜੂ ਸੀਮਿੰਟ? ਲੱਗ ਜੂ ਤਿੰਨ ਟੋਟੇ?
लग जाएगा। हम्म, एक बज जाएगा।
ਲੱਗ ਜੂ ਤਿੰਨ ਟੋਟੇ ਸੀਮਿੰਟ ਦੇ?
हाँ हाँ, लग जाने।
ਵਾਹ ਠੀਕ ਆ। ਅੱਜ ਲਿਆਏ ਤੇ ਨੌ ਬੀਮਾ ਨੂੰ ਮੰਗਾਉਣੇ ਪੈਣੇ ਆ ਨਾ ਨਾ ਜਾ ਉਹ ਘੁੰਮਣਾ
है
ਉੱਥੇ। ਛੱਬੀ ਦੇ ਛੱਬੀ ਚ ਨੌ ਲਿਆਉਂਦੇ ਅੱਜ। ਛੱਬੀ ਚ ਨੌ, ਉਹੀ ਆਪਣੇ ਪਿੱਛੇ ਰਹਿ ਗਏ, ਪੰਦਰਾਂ ਰਹਿ ਗਏ।
ਉੱਥੇ ਲੈ ਜਾਵਾਂ ਸੀੜੇ ਪਰ।
ਪੰਦਰਾਂ ਰਹਿ ਗਏ, ਬਹੁਤ ਹੈ।
आऊंगा।
ਠੀਕ ਹੈ ਆ।
ਪੰਦਰਾਂ ਨਹੀਂ ਬਈ
इसको बोलता है ज्यादा लाइक मिलेगा।
ਹੈ, ਸਤਾਰਾਂ ਰਹਿ ਨੇ। ਸਤਾਰਾਂ ਟੋਟੇ ਰਹਿਣੇ, ਬਹੁਤ ਹੈ।
ਤੇਸੀ ਤਾਂ ਲੈ ਲਾ ਕਿ ਤੇਸੀ ਛੱਡ ਕੇ ਜਾਵਾਂ।
ਸਤਾਰਾਂ ਟੋਟੇ
ਇਹ ਕਹੇਗਾ ਤੇਸੀ ਕਿੱਧਰ ਗਿਆ।
मोबाइल चलो।
ਲਿਆਉਣੇ ਪੈਣੇ ਆ ਨਾ।
ਪੱਚੀ ਛੱਬੀ ਪੈ ਜਾਣਾ।
ਹੈ ਪੱਚੀ ਛੱਬੀ ਪਰਸੋਂ ਨੂੰ ਕੱਲ ਨੂੰ ਮੰਗਾ ਲਈ ਹੈ ਨਾ,
निकाल लिया मैं एक
और ये निकाल ले।
ਪੂਰੀ ਉਹ ਧਰਾ ਲੈਣੇ। ਚੱਲ ਤੇ ਸਵੇਰੇ ਮੰਗਾ ਲੂੰਗੇ ਸਾਜਰੇ, ਉਹ ਸਿੱਧੇ ਹੀ ਉਰੇ।
निकाल लिया था मैं। तो क्या
ਆਇਆ ਬਾਪਾ।
कर दिया कि
ਇੱਕ ਬਸ ਕਿੰਨੇ ਟੋਏ ਰਹੇ? ਇੱਕ ਉਹ ਰਹਿੰਦਾ, ਇੱਕ ਉਹ ਤੇ ਉਹ ਹੋ ਗਏ, ਬਸ ਦੋ ਟੋਏ ਰਹਿ ਗਏ।
जान मान
ਇਹਦਾ ਥੋੜਾ ਹੀ ਆ, ਬੜੇ ਪਿਆ ਇਹਦਾ ਬਸ।
जान मान भर दिया आपने आज देख लीजिए
ਆਹ ਟੋਆ ਰਹਿ ਗਿਆ, ਉਹ ਕੰਧ ਨਿਬੇੜਨ ਲੱਗੇ ਹੁਣ ਪਿਛਲੀ ਪਿਛਲੀ ਤੋਂ ਬਾਅਦ ਇੱਕ ਦੋ ਤਿੰਨ ਚਾਰ ਕੰਧਾਂ ਰਹਿ ਗਈਆਂ।
जाल मान
ਚੰਦ ਮਾਰੋ ਹੈਂਡਲ।
बुत्था भगा लेना।
कोई ना तो ले।
ਲੈ ਹਾਂ ਕਰਤਾ। ਤੇ ਲੋ ਬਈ ਚਾਰ ਤੇ ਉੱਪਰ ਟਾਈਮ ਹੋ ਗਿਆ, ਹੁਣ ਵੀਡੀਓ ਬਣਾਉਣ ਦਾ ਵੀ ਟਾਈਮ ਹੋ ਗਿਆ। ਤੇ ਹੁਣ ਜਿੰਨੀ ਬਣੀ ਵੀਡੀਓ ਉਨੀ ਪਾ ਦੇਣੀ ਆਪਾਂ ਨੇ। ਤੇ ਇਹਦੇ ਬਾਅਦ ਥੋੜੇ ਕਲਿੱਪ ਤੁਹਾਨੂੰ ਦਿਖਾਉਂਦਾ ਜਿਹੜੇ ਅਸੀਂ ਏਜੰਸੀ ਵਿੱਚ ਗਏ ਤੇ ਮਹਿੰਦਰ ਏਜੰਸੀ ਵਿੱਚ, ਉਹ ਕਲਿੱਪ ਪਾਉਂਦਾ ਥੋੜੇ ਜਿਹੇ ਮੈਂ, ਤੇ ਫਿਰ ਕਰ ਦੇਣੀ ਆਪਾਂ ਨੇ ਵੀਡੀਓ ਬੰਦ। ਤੇ ਅੱਜ ਸਾਰੇ ਐਨ ਇੱਕ ਬਰਾਬਰ ਹੋ ਜਾਣੇ। ਤੇ ਕੱਲ੍ਹ ਹੁਣ ਭਰਤ ਪਾ ਦੇਣਾ ਤੇ ਇਹਨਾਂ ਉੱਪਰ ਸਰੀਆ ਬੰਨ੍ਹ ਹੋਣਾ ਕਿ ਬੀਮ ਪੈਣਾ, ਪਰ ਹੁਣ ਬੀਮ ਪਤਾ ਨਹੀਂ ਕਿਆ ਕਹਿੰਦੇ ਉਹਨੂੰ, ਉਹ ਪੈਣਾ, ਫਿਰ ਪਰਸੋਂ ਭਰ ਦੇਣਾ। ਤੇ ਹੁਣ ਕੱਲ੍ਹ ਨੂੰ ਐਨ ਪੱਧਰਾ ਕਰ ਦੇਣਾ, ਜਿਹੜੇ ਉਹ ਵੀ ਐਨ ਲੈਵਲ ਕਰ ਦੇਣਾ ਕੱਲ੍ਹ ਨੂੰ ਅਸੀਂ। ਤੇ ਓਕੇ ਬਾਏ। ਤੇ ਦੇਖਿਓ ਹੁਣ THAR ROXX ਵਾਲੀ ਵੀਡੀਓ, ਤੇ ਇੱਕ ਸਿੰਗਰ ਵੀ ਆ ਤਾਂ ਤੁਹਾਨੂੰ ਉਹ ਵੀ ਦਿਖਾਉਂਦਾ ਉੱਥੇ, ਪਛਾਣਿਓ ਕਿਹੜਾ ਸਿੰਗਰ ਦਾ।
ਬਾਈ ਨੂੰ ਕਿਹਾ ਤਾਂ ਹੈ।
ਕਿਹੜਾ ਕਿਹੜਾ ਥਾਰ ਬੁੱਕ ਕਰਾ ਰਿਹਾ ਮਾੜਾ ਪਾਏ ਤਾਂ ਰੌਲਾ। ਦੋ ਦੋ ਬੋਲ ਬਾਈ ਉਹਨਾਂ ਦੇ ਕਹਿਣ ਤੇ ਤੁਹਾਡੇ ਇਲਾਕੇ ਦਾ ਜੀ ਮੈਂ, ਤੁਹਾਡਾ ਬੱਚਾ, ਤੁਹਾਡਾ ਛੋਟਾ ਭਰਾ, ਸੋ ਤੁਹਾਡਾ ਸਾਰਿਆਂ ਦਾ ਦਿਲੋਂ ਦਿਲੋਂ ਜੀ ਆਇਆਂ ਨੂੰ ਇੱਥੇ ਪਹੁੰਚਿਆ ਨੂੰ। ਸਲਾਮਾ ਗਾਣਾ ਤੁਹਾਨੂੰ ਸਾਰਿਆਂ ਨੇ ਸੁਣਿਆ, ਵਧੀਆ ਬੋਲਿਆ ਨਾ ਬਸ।
ਔ ਘੱਗਰੀ ਪਵਾਈ ਨਾ ਜੇ ਬੁਰੇ ਸਮੇਂ ਦੇ, ਫਾਇਦਾ ਕੀ ਆ ਦੁਨੀਆ ਤੇ ਆਏ ਦਾ। ਓ ਲਿਡਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਓ ਜਾਨ ਡਾਰਲਿੰਗ ਲਵ ਤੇ ਬਚ ਕੇ ਮਨੀ, ਇੱਥੇ ਸਾਰੀ ਹੀ ਕਤੀੜਿਆ ਡਰਾਮਾ ਕਰਦੀ। ਓ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਓ ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ। ਓ ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ, ਫੇਰ ਜਾ ਕੇ ਦੁਨੀਆ ਸਲਾਮਾਂ ਕਰਦੀ।
ਜੋੜੇ ਵਾਸਤੇ thank you so much.
Jasraj ji.